ਭਗਤ ਕਬੀਰ ਜੀ ਦਾ ਜਨਮ 1398 ਈਸਵੀ ਆਸ-ਪਾਸ ਜੇਠ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਉੱਤਰ ਪ੍ਰਦੇਸ਼ ਦੇ ਕਾਸ਼ੀ ਸ਼ਹਿਰ ਵਾਰਾਣਸੀ ਵਿਖੇ ਇੱਕ ਮੁਸਲਮਾਨ ਜੁਲਾਹਾ ਪਰਿਵਾਰ ਵਿੱਚ ਹੋਇਆ ਮੰਨਿਆ ਜਾਂਦਾ ਹੈ। ਕਬੀਰ ਸਾਹਿਬ ਜੀ ਦੇ ਜਨਮ ਬਾਰੇ ਕਈ ਕਥਾਵਾਂ ਪ੍ਰਚਲਿਤ ਹਨ, ਜਿਨ੍ਹਾਂ ਵਿੱਚੋਂ ਇੱਕ ਮੁਤਾਬਕ ਉਹਨਾਂ ਦਾ ਜਨਮ ਇੱਕ ਬ੍ਰਾਹਮਣ ਵਿਧਵਾ ਦੀ ਕੁੱਖੋਂ ਹੋਇਆ ਸੀ। ਉਹ ਵਿਧਵਾ ਆਪਣੇ ਪਿਤਾ ਨਾਲ ਇੱਕ ਪ੍ਰਸਿੱਧ ਸੰਤ ਕੋਲ ਗਈ। ਸੰਤ ਨੇ ਉਹਨਾਂ ਦੀ ਸ਼ਰਧਾ ਤੋਂ ਖੁਸ਼ ਹੋ ਕੇ ਉਸ ਨੂੰ ਪੁੱਤਰ ਪ੍ਰਾਪਤੀ ਦਾ ਆਸ਼ੀਰਵਾਦ ਦਿੱਤਾ। ਬ੍ਰਾਹਮਣ ਵਿਧਵਾ ਨੇ ਵਿਆਹੀ ਨਾ ਹੋਣ ਕਾਰਨ ਲੋਕ ਲਾਜ ਦੇ ਡਰੋਂ ਬੱਚੇ ਨੂੰ ਤਿਆਗ ਦਿੱਤਾ ਸੀ। ਇੱਕ ਮੁਸਲਿਮ ਜੁਲਾਹੇ ਜੋੜੇ ਨੀਰੂ ਅਤੇ ਨੀਮਾ ਨੇ ਉਹਨਾਂ ਨੂੰ ਗੋਦ ਲਿਆ ਅਤੇ ਪਾਲਿਆ। ਕਹਿੰਦੇ ਹਨ ਕਿ ਉਹਨਾਂ ਦੇ ਜਨਮ ਸਮੇਂ ਸਾਰਾ ਕਮਰਾ ਰੋਸ਼ਨੀ ਨਾਲ ਭਰ ਗਿਆ ਸੀ ਅਤੇ ਹਰ ਪਾਸੇ ਰਾਮ ਨਾਮ ਦੀਆਂ ਮਿੱਠੀਆਂ ਧੁਨਾਂ ਗੂੰਜ ਰਹੀਆਂ ਸਨ। ਕਿਹਾ ਜਾਂਦਾ ਹੈ ਕਿ ਜਦੋਂ ਬੱਚੇ ਨੂੰ ਗੋਦ ਲਿਆ ਗਿਆ ਤਾਂ ਉਸ ਦਾ ਨਾਮ ਰੱਖਣ ਲਈ ਇੱਕ ਕਾਜੀ ਨੂੰ ਬੁਲਾਇਆ ਗਿਆ। ਕਾਜੀ ਨੇ ਕੁਰਾਨ ਨੂੰ ਕਈ ਵਾਰ ਖੋਲ੍ਹਿਆ ਤਾਂ ਜੋ ਬੱਚੇ ਲਈ ਕੋਈ ਢੁਕਵਾਂ ਨਾਮ ਲੱਭਿਆ ਜਾ ਸਕੇ, ਪਰ ਹਰ ਵਾਰ ਉਹ ਕਬੀਰ ਨਾਮ ਤੇ ਹੀ ਪਹੁੰਚ ਜਾਂਦਾ ਸੀ। ਕਬੀਰ ਸ਼ਬਦ ਦਾ ਅਰਥ ਮਹਾਨ ਹੁੰਦਾ ਹੈ ਅਤੇ ਇਹ ਖੁਦ ਅੱਲਾ ਲਈ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਮੁਸਲਿਮ ਰੀਤੀ ਅਨੁਸਾਰ ਮੌਲਵੀ ਨੇ ਬਾਲਕ ਦਾ ਨਾਮ ਕਬੀਰ ਰੱਖਿਆ ਅਤੇ ਭਵਿੱਖਬਾਣੀ ਕੀਤੀ ਕਿ ਇਹ ਬਾਲਕ ਵੱਡਾ ਹੋ ਕੇ ਬਹੁਤ ਪ੍ਰਸਿੱਧੀ ਪ੍ਰਾਪਤ ਕਰੇਗਾ ਅਤੇ ਇਹ ਨਾਮ ਉਹਨਾਂ ਦੇ ਭਵਿੱਖ ਦੇ ਮਹਾਨ ਅਤੇ ਅਧਿਆਤਮਿਕ ਜੀਵਨ ਦਾ ਪ੍ਰਤੀਕ ਬਣਿਆ।